ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਗਿਆ ਦਿਨ 108 ਤੇ ਮੁੰਡਾ ਆਪਾਂ ਨਾਲ ਲਿਆਂਦਾ ਅੱਜ ਕੰਪਨੀ ਕਰਨ ਲਈ। ਤੇ ਮੌਸਮ ਕਿੱਦਾਂ ਹੋਇਆ ਵਾ ਮੁੰਡਿਆ ਅੱਜ?
ਮੌਸਮ ਅੱਜ ਧੁੰਦ ਬਹੁਤ ਪਈ ਹੋਈ ਆ ਜੀ।
ਠੰਡ ਜਿਹੀ ਲੱਗਣ ਡਈ ਆ ਨਾ ਅੱਜ।
ਠੰਡ ਹੋ ਗਈ ਅੱਜ, ਇੱਕੋ ਦਮ ਡਿੱਗੀ ਧੁੰਦ।
ਧੁੰਦ ਪੂਰੀ ਡਿੱਗੀ ਆ। ਤਾਂ ਅਸੀਂ ਕਿਹਾ ਚੱਲ ਪੱਟਾਂ ਦੀਆਂ ਛੱਲੀਆਂ ਕਰ ਲਈਏ ਰੈਡੀ ਮਾੜੀਆਂ ਜਿਹੀਆਂ, ਵਾਰਮ ਅਪ। ਸਾਈਕਲ ਤੇ ਵਧੀਆ ਵਾਰਮ ਅਪ ਉਹ ਹੁੰਦਾ ਨਾ।
ਬਾਹਲਾ ਤਗੜਾ ਕੰਮ।
ਬਾਹਲਾ ਤਗੜਾ। ਤੇ ਹੁਣ ਚੱਲੀ ਜਾ ਰਹੇ ਆ ਸਾਈਕਲ ਤੇ ਬੱਚੇ ਤੇ ਮੁੰਡੇ ਲਾ ਰਹੇ ਆ ਗਰਾਊਂਡ। ਤੇ ਫੇਰ ਆਪਾਂ ਸਾਈਕਲਿੰਗ ਕਰਕੇ ਤੇ ਫੇਰ ਜਾਂਦੇ ਆ ਗਰਾਊਂਡ 'ਚ, ਫੇਰ ਤੁਹਾਨੂੰ ਵਿਖਾਵਾਂਗੇ ਯੋਰ ਮੁੰਡਿਆਂ ਦੇ, ਸਹਿਜ ਹੋਣਾਂ ਦੇ, ਅਮਰਤ ਹੋਣਾਂ ਦੇ, ਸਾਗਰ ਹੋਣਾਂ ਦੇ। ਤੇ ਮਿਲਦੇ ਆ ਫੇਰ ਤੁਹਾਨੂੰ ਗਰਾਊਂਡ 'ਚ, ਠੀਕ ਆ ਜੀ। ਲਓ ਜੀ, ਜਿੱਦਾਂ ਤੁਹਾਨੂੰ ਦੱਸਿਆ ਸੀਗਾ, ਝੋਨਾ ਪੱਕ ਚੁੱਕਾ ਹੈ ਚੰਗੀ ਤਰ੍ਹਾਂ। ਪੰਜਾਬ 'ਚ ਫਸਲਾਂ ਦਾ ਪੂਰਾ ਜ਼ੋਰ ਆ ਹੁਣ, ਸਹੀ ਆ ਜੀ। ਤੇ ਧੁੰਦ ਦੇਖ ਸਕਦੇ ਤੁਸੀਂ, ਧੁੰਦ ਫੁੱਲ ਪੈਂਦੀ ਆ ਜੀ ਹੁਣ, ਸਹੀ ਆ ਜੀ। ਪਹਿਲਾ ਦਿਨ ਆ ਅੱਜ ਕਹਿੰਦੇ ਧੁੰਦ ਦਾ। ਲਓ ਜੀ, ਚੈੱਕ ਕਰੋ ਇੱਕ ਵਾਰੀ ਮੌਸਮ, ਗਰਮੀ ਨਿਕਲ ਜੂ ਇੱਕ ਵਾਰੀ। ਆਹ ਵੀ ਮੌਸਮ ਮਿਹਨਤ ਦਾ ਆ ਜਾਣਾ ਅੱਗੇ ਜੀ ਫੇਰ। ਤੇ ਮੁੰਡਿਆਂ ਦੇ ਮੈਚ ਵੀ ਚੱਲ ਪੈਣੇ ਆ। ਦੇਖ ਸਕਦੇ ਤੁਸੀਂ ਮਾਹੌਲ ਚਾਲ, ਖੁੱਲ੍ਹੀ ਆਕਸੀਜਨ ਲੈ ਰਹੇ ਆ ਜੀ। ਅਸੀਂ ਆ ਗਏ ਆ ਘੁੰਮ ਕੇ ਨਲ ਤੋਂ ਸਾਬੂਵਾਲ ਕਰੇ ਵੇਦੀ। ਤੇ ਅੱਜ ਤੁਹਾਨੂੰ ਅਸੀਂ ਬੰਦਾ ਵਿਖਾਉਣੇ ਆ, ਸਹੀ ਹੈ ਜੀ। ਤੇ ਬੰਦਾ ਸਾਡਾ ਆਇਆ ਵਾ ਭਾਜੀ ਸਾਡਾ ਮਨੀਲੇ ਤੋਂ। ਇਹਨੂੰ ਜਿਮ ਦੀ ਚਾਟ ਐਸੀ ਪਈ ਆ ਕਿ ਇਹਨੇ ਭਾਜੀ ਨੇ 11-12 ਕਿਲੋਮੀਟਰ ਡੇਲੀ ਇਦਾਂ ਤੁਰ ਕੇ ਜਾਣਾ ਹੀ ਜਾਣਾ, ਠੀਕ ਹੈ ਜੀ। ਤੇ ਅੱਜ ਸਾਨੂੰ ਟੱਕਰ ਗਿਆ ਭਾਜੀ ਤੇ ਤੁਹਾਨੂੰ ਦਿਖਾਉਣੇ ਆ। ਲਓ ਵੀ ਮੇਰੇ ਮਿੱਤਰੋ, ਇਹ ਕਹਿੰਦੇ ਸੋਨੂ ਆ, ਇਹ ਕਹਿੰਦੇ ਸੋਨੂ ਆ। ਇਹ ਗੱਭਰੂ ਵੇਖ ਲਓ ਤੁਸੀਂ, ਗੌਰ ਨਾਲ ਦੇਖੋ ਭਾਜੀ ਨੂੰ। ਇਹ ਭਾਜੀ ਨੂੰ ਮਿਹਨਤ ਦਾ ਐਸਾ ਚਾਟਾ ਪਿਆ ਵਾ, ਇਹ 11 ਕਿਲੋਮੀਟਰ ਭਾਜੀ ਕੱਢਦਾ ਵਾ ਡੇਲੀ। ਹੋਰ ਭਾਜੀ ਕਿੱਦਾਂ, ਕੀ ਹਾਲ ਆ? ਅਸੀਂ ਕਿਹਾ ਵੇਖੀਏ ਅੱਜ ਬੰਦੇ ਦਾ ਪਿੱਛਾ ਕਰੀਏ। ਵਾਕਈ ਯਾਰ ਬੰਦਾ ਵਾਹਵਾ ਹੀ ਗਿੱਲਾ ਹੋ ਗਿਆ ਹੈ।
ਨਵਾਂ ਕਢਾ ਕੇ ਲੱਗੇ?
ਨਹੀਂ ਨਹੀਂ, ਉੱਥੇ ਨਿਆਣਿਆਂ ਦੇ ਹੀ ਭਜਾ ਲਿਆਏ ਇਹਨੂੰ।
ਠੀਕ ਠੀਕ, ਹੋਰ ਠੀਕ ਠਾਕ?
ਹੋਰ ਜੀ, ਕਿੰਨੇ ਗੇੜੇ ਹੋ ਗਏ ਆ? ਦੂਜਾ ਵਾ ਜੀ। ਅਸੀਂ ਕਿਹਾ ਚੱਲ ਪੱਟਾਂ ਦੀਆਂ ਛੱਲੀਆਂ ਕਰ ਲਈਏ ਪੱਧਰੀਆਂ, ਅਸੀਂ ਵੀ ਉੱਡੇ ਹੀ ਆਉਣੇ ਆ। ਆਇਓ ਫਿਰ ਮਿਲਦੇ ਤੁਹਾਨੂੰ। ਆਏ ਨਹੀਂ ਕੱਲ? ਕੱਲ ਨਹੀਂ ਆਏ? ਦੱਸੋ।
ਠੀਕ ਨਹੀਂ।
ਕੀ ਤੂੰ ਮਾਮਾ, ਤੈਨੂੰ ਕੀ ਹੋ ਗਿਆ ਵਾ, ਠੀਕ ਕਿਉਂ ਨੀਗਾ ਹੈਂ? ਆ ਘੋਟੀ ਨੇ ਸ਼ਿਕਾਇਤ ਲਾਈ ਆ ਸਾਨੂੰ ਆ ਕੇ।
ਇੱਕ ਦਿਨ।
ਕੀ ਲਾਈ ਭਾਜੀ? ਇਹਨੇ ਲਾਈ ਨਾ ਕਿ ਘੋਟੀ ਨੇ। ਇਹ ਕਹਿੰਦਾ ਭਾਜੀ ਬਹਾਨੇ ਮਾਰ ਕੇ ਸੁੱਤਾ ਰਹਿੰਦਾ ਵਾ ਇਹ।
ਝੂਠ ਬੋਲਦਾ।
ਇੱਕ ਦਿਨ ਆ ਜਾਂਦਾ ਤਿੰਨ।
ਜਾਂ ਤੇ ਇਹਦੀ ਵੀ ਛੁੱਟੀ ਕਰਾ ਲਿਆ ਕਰ ਨਾਲ। ਇਹ ਸਾਨੂੰ ਦੱਸ ਦਿੰਦਾ ਕਿ ਕੀ ਕਰ ਲੈਂਦਾ ਵਾ।
ਲੈ।
ਬਾਈ ਪਹਿਲਾਂ ਗਿਆ ਸੀ, ਬਾਅਦ ਚੋਂ ਆ ਕੇ ਬਾਈ ਠੀਕ ਨਹੀਂ ਸੀ।
ਤੇ ਗਰਾਊਂਡ 'ਚ ਕਾਹਤੋਂ ਨਹੀਂ ਆਇਆ?
ਬਹਿ ਜਾਂਦਾ, ਮੈਂ ਵੀ ਤਾਂ ਬੈਠਾ। ਉਹ ਭਾਈ, ਭੂਆ ਕਹਿੰਦੀ ਜਾ ਰਹਿਣ ਦੇ।
ਤੂੰ ਇਹ ਭਾਜੀ ਇਹ ਜਾਣ ਕੇ ਛੁੱਟੀ ਕਰ ਗਿਆ, ਸੌਂ ਹੀ ਗਿਆ ਸੀ ਰਾਤ ਨੂੰ।
ਭਾਈ ਸੱਚੀ।
ਕੀ ਸੱਚੀ?
ਹੁਣ ਕਿੱਦਾਂ ਫਿਰ?
ਕਹਿੰਦੀ ਜਾ ਰਹਿਣ ਦੇ।
ਹੁਣ ਕਾਹਤੋਂ ਰਹਿਣ ਦੇ?
ਹੁਣ ਭਾਜੀ ਕਿੱਦਾਂ ਦੇ ਟੀਕਾ ਲੱਗਣਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਤਾਂ ਲੱਗਣਾ ਹੀ ਆ।
ਸਹੀ ਲੱਗਣਾ ਚਾਹੀਦਾ ਟੀਕਾ ਕਿ ਨਹੀਂ?
ਨਾ, ਕਿਉਂ ਨਹੀਂ?
ਦੱਸ ਪਹਿਲਾਂ।
ਦੱਸਿਆ ਤੇਰੀ ਛੁੱਟੀ ਸਾਨੂੰ।
ਟੀਕਾ ਲੱਗਣਾ ਚਾਹੀਦਾ ਤੇਰੇ ਕਿ ਨਹੀਂ?
ਭਾਈ ਸੱਚੀ ਠੀਕ ਨਹੀਂ।
ਠੀਕ ਨਹੀਂ, ਫੋਨ ਕਰ ਦੇ।
ਓਏ, ਟੀਕਾ ਲੱਗਣਾ ਚਾਹੀਦਾ ਕਿ ਨਹੀਂ? ਦੱਸ, ਤੂੰ ਦੱਸ ਦੇ, ਨਹੀਂ, ਜੇ ਤੂੰ ਕਹੂੰਗਾ ਤਾਂ ਲਾ ਦਾਂਗੇ, ਜੇ ਨਹੀਂ ਕਹੂੰਗਾ ਤਾਂ ਨਹੀਂ ਲਾਉਂਦੇ।
ਨਾ।
ਨਹੀਂ ਲੱਗੇ?
ਨਾ।
ਛੱਡ ਦਈਏ ਅੱਜ ਬਾਈ, ਛੱਡ ਦਈਏ ਅੱਜ?
ਨਹੀਂ।
ਭਾਜੀ ਕਹਿੰਦਾ ਨਹੀਂ ਛੱਡਣਾ।
ਇਹ ਉਧਰ ਵੀ।
ਚੱਲ ਫੇਰ ਕਰ ਲੈ ਮਿੰਨਤ ਮੁੰਨਤ ਕਰ ਲੈ, ਬਚ ਜਾਊਂਗਾ ਕੀ ਪਤਾ। ਸੌਰੀ ਸੂਰੀ ਮੰਗ ਲਾ, ਸੌਰੀ ਮੰਗ ਲਾ ਭਾਜੀ ਕੋ, ਅੱਗੇ ਹੋ ਕੇ ਬਚ ਜਾਊਂਗਾ।
ਨਹੀਂ, ਤੈਨੂੰ ਮੈਂ ਉਦਣ ਕਿਹਾ ਠੀਕ ਨਹੀਂ ਤੂੰ ਆਉਣਾ, ਕਿਹਾ ਕਿ ਨਹੀਂ?
ਹਾਂ, ਸਹੀ।
ਕਿਹਾ ਕਿ ਨਹੀਂ?
ਟੀਕਾ ਟੂਕਾ।
ਮੈਂ ਆਉਣਾ ਸੀ, ਭੂਆ ਕਹਿੰਦੀ ਆ।
ਨਹੀਂ, ਤੈਨੂੰ ਪਤਾ ਦੱਸਿਆ ਨੀ, ਭੂਆ ਨੂੰ ਕਹਿ ਦਿੰਦਾ ਵੀ ਮੈਨੂੰ ਦੱਸਿਆ।
ਤੂੰ ਕਿ ਮੈਨੂੰ ਉੱਥੇ ਵਾਰਨਿੰਗ ਮਿਲੀ ਹੋਈ ਆ।
ਮੈਂ ਕਿਹਾ ਵੀ, ਮੈਂ ਕਿਹਾ ਭਾਈ ਨੇ ਹਨਾ ਕਿਹਾ ਸੀ।
ਤੂੰ ਮੈਨੂੰ ਫੋਨ ਹੀ ਕਰ ਦਿੰਦਾ ਨਹੀਂ ਆਉਣਾ।
ਤੂੰ ਉੱਥੇ ਜਾ ਕੇ ਪਤਾ ਕੀ ਕਹਿਣਾ ਤੂੰ ਕਿ
ਨੰਬਰ ਹੈ ਨੇ।
ਉਹ ਬੁਗਲੇ ਕੋਲ ਲੈ ਗਈ।
ਹਾਂ।
ਇਹਦਾ ਭਾਈ।
ਤੂੰ ਇੱਥੇ ਹੀ ਕਰ ਦਿੰਦਾ।
ਮੈਨੂੰ ਕਰ ਦਿੰਦਾ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਹੁਣ ਕੀ ਬਣੂ ਇੱਥੇ? ਬਚਣਾ ਕਿ ਨਹੀਂ ਹੁਣ?
ਨਹੀਂ ਭਾਈ ਇਹਦਾ।
ਹੈ?
ਆਹ ਵਾਲੇ ਅਮਨ ਭਾਈ।
ਚੱਲ ਆ ਸਾਰਿਆਂ ਨੂੰ ਪੁੱਛ ਲੈ ਕਿਹੜੇ ਕਹਿੰਦੇ ਤੈਨੂੰ ਛੱਡ।
ਛੱਡ ਦਈਏ ਕਿ ਰਹਿਣ ਦਈਏ ਯਾਰ ਇਹਨੂੰ ਅੱਜ? ਛੱਡ ਦਈਏ?
ਹੱਕ ਚ ਵੋਟਾਂ ਜਿਹੜੇ।
ਚਲੋ ਯਾਰ ਦੱਸੋ ਯਾਰ, ਛੱਡ ਦਈਏ? ਆਹ ਵੇਖ ਉਹਨੇ ਕਹਿਤਾ ਛੱਡ ਦਈਏ। ਆਹ ਵੇ ਯਾਰ ਕਹਿੰਦੇ ਛੱਡ ਦੇ। ਲੈ ਵੇਖ ਲੈ ਕਿੰਨਾ ਪਿਆਰ ਕਰਦੇ ਨੇ। Thank you ਕਹਿ ਦੇ ਹੁਣ ਉਹਨਾਂ ਨੂੰ ਭਰਾ ਉੱਚੀ।
Thank you.
ਤੂੰ ਕਹਿ ਧੰਨਵਾਦ ਸਾਰਿਆਂ ਦਾ, ਦੋਵੇਂ ਹੱਥ ਜੋੜ ਕੇ ਤਾਂਹ ਨੂੰ ਖੜੇ ਕਰਕੇ ਧੰਨਵਾਦ ਜੀ ਸਾਰਿਆਂ ਦਾ।
ਤੈਨੂੰ ਛੱਡਤਾ ਵਾ, ਨੰਬਰ ਲੈ ਜਾ। ਨਹੀਂ ਠੀਕ ਤੇ ਫੋਨ ਕਰ ਦੇ। ਪਹਿਲੀ ਗੱਲ ਠੀਕ ਨਹੀਂ ਤੇ ਇੱਥੇ ਆਣ ਕੇ ਬਹਿ ਜਾ।
ਵੋਟਾਂ ਪੈ ਗਈਆਂ ਵਾ ਹੁਣ, ਵੇਖ ਲੈ ਤੇਰੇ ਵੱਲ।
ਰਾਤ ਨਹੀਂ ਮੈਂ ਛੱਡਣਾ, ਟੀਕਾ ਉਹ ਲੱਗਣਾ।
ਉਹ ਵੋਟਾਂ ਤਾਂ ਵਾਹਵਾ ਪੈ ਗਈਆਂ, ਸਰਪੰਚੀ ਦੀ ਖੜ ਜਾ ਮੈਂ ਕਹਿੰਦਾ।
ਆਹੋ, ਅੱਗੇ।
ਹਨਾ ਭਾਜੀ?
ਹੋਰ ਹੋਰ।
ਆਹ ਵੇਖ ਲੈ ਕਿੰਨੇ ਬੰਦੇ ਤੇਰੇ ਮਗਰ। ਖੜਾ ਕਰ ਦੀਆਂ ਸਰਪੰਚੀ ਚ। ਓ ਵੇ ਵੇਖ ਲੈ।
ਖੇਡੋ ਵੀ।
ਬਚ ਗਿਆ ਵਾਂ ਅੱਜ। ਇਹ ਬਈ ਛੁੱਟੀ ਕਰਨ ਦਾ ਭੁਗਤਣਾ ਪੈ ਰਿਹਾ ਏ ਅੱਜ ਖਾਮਿਆਜਾ।
ਫੜ ਲਾ ਕੰਨ ਛੱਡੇ ਤੇ।
ਉਹ ਵੀ ਓਏ ਲੇਟ ਵਾਲੇ ਆ ਦੋਵੇਂ, ਸਾਗਰ ਤੇ ਉਹ। ਇਹ ਸਾਗਰ।
ਛੁੱਟੀ ਵਾਲਾ ਹੀ ਆ।
ਹਾਏ, ਸੱਟ ਨਹੀਂ ਲੱਗੀ ਭਾਜੀ ਕਹਿੰਦਾ।
ਨਹੀਂ ਲੱਗੀ।
ਅੱਜ ਉੱਤੇ ਤੇ ਨਹੀਂ ਲੱਗੀ।
ਨਹੀਂ ਲੱਗੀ ਇਹਦੇ ਨਹੀਂ।
ਓਏ ਹੋਏ, ਇਹਦੇ ਬੜੀ ਟਿਕਾ ਕੇ ਵੱਜੀ ਭਾਜੀ। ਹਾਏ, ਭਾਜੀ ਨੇ ਉਹ ਲੈ ਲੈ ਤੇਜ਼ ਕਰਤੇ ਆ।
ਕਰੰਟ ਕੀਤਾ ਇਹਨਾਂ ਨੂੰ।
ਭਾਜੀ ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਆ ਜੀ?
ਹਾਂਜੀ, ਠੀਕ।
ਸਵੇਰੇ ਸਵੇਰੇ ਚੰਗਿਆੜੇ ਕੱਢੀ ਜਾਂਦੇ ਬੰਦਿਆਂ ਦੇ।
ਮੈਂ ਗਰਮ ਕਰਕੇ ਭੇਜਦਾ ਯਾਰ ਇਹਨਾਂ।
ਸਹੀ ਹੈ, ਸਹੀ ਹੈ। ਲਓ ਜੀ।
ਹੋ ਗਏ ਗਰਮ?
ਗਰਾਊਂਡ ਲੱਗਣ ਲੱਗੀ ਆ ਜੀ। ਭਾਜੀ ਬੰਦੇ ਗਰਮ ਕਰੀ ਜਾਂਦਾ ਵਾ।
ਚੱਲ ਆਓ ਜਲਦੀ।
ਉਹ ਵੀ ਕਹਿੰਦੇ ਰਸ਼ੀਅਨ ਟੈਂਕ ਕਬੱਡੀ ਇਹਦੀ ਪਵਾਤੀ ਆ ਚੋਬਰ ਦੀ। ਟੱਚ ਲੈਣਾ, ਟੱਚ, ਲੱਤਾਂ ਬਚਾ ਕੇ। ਸਹੀ ਆ। ਜਦੋਂ ਆਉਣਗੇ ਤਾਂ ਸਿਰ ਨੱਪਣਾ ਵਾ, ਸਹੀ ਆ, ਜਦੋਂ ਤੇਰੀਆਂ ਲੱਤਾਂ ਨੂੰ ਆਉਣਗੇ। ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ। ਨੱਪ ਸਿਰ ਇਹਦਾ, ਨੱਪ ਸਿਰ, ਨੱਪ ਦੇ ਸਿਰ, ਸਿਰ ਨੱਪ, ਕੱਢ ਪ੍ਰੈਸ ਕੱਢ। ਹਾਂ ਹਾਂ, ਕੱਢੀ ਆ, ਕੱਢ, ਹਾਂ। ਨੱਪ, ਨੱਪ ਸਿਰ, ਨੱਪ ਸਿਰ, ਨੱਪ ਸਿਰ, ਨੱਪ ਸਿਰ, ਨੱਪ ਇਹਦਾ ਹੁਣ।
ਚੱਲ ਚੱਲ, ਭੱਜ ਗਿਆ, ਭੱਜ ਗਿਆ, ਭੱਜ ਗਿਆ। ਨਹੀਂ ਫੜਾਉਣੀਆਂ ਲੱਤਾਂ। ਘੁੰਮ, ਘੁੰਮ, ਘੁੰਮ।
ਗਲਾ ਘੁੱਟੀ ਜਾਣਾ।
ਚੱਲ ਚੱਲ। ਭੱਜ ਜਾ, ਭੱਜ ਜਾ। ਛਡਾ ਬਾਹਾਂ। ਭੱਜ ਗਿਆ ਵਾਂ। ਘੁੰਮ, ਘੁੰਮ, ਘੁੰਮ। ਚੱਲ ਛੱਡ ਦੇ। ਚੱਲ।
ਪੈ ਜਾ, ਜਿੱਦਾਂ ਫੜਿਆ ਸੀ। ਫੜ ਲਿਆ, ਬਹਿ ਜਾ ਥੱਲੇ ਗੋਡੇ ਲਾ ਕੇ।
ਗੋਡੇ ਲਾ ਕੇ ਬਹਿ ਜਾ।
ਬਹਿ ਗਿਆ।
ਓਏ ਹੋ ਜਾ ਮੰਗਲ ਖੜਾ।
ਆ ਵੇ ਏਦਾਂ ਸਿਰ ਨੱਪ ਕੇ ਭੱਜ ਆ, ਇੰਨਾ ਕੰਮ ਸੀ।
ਕਿੱਦਾਂ ਲੱਗਣਾ?
ਭਾਜੀ ਭੱਜਿਆ, ਭੱਜਿਆ ਤੂੰ ਹਨਾ, ਫੜਿਆ ਗਿਆ ਫੇਰ।
ਤੈਨੂੰ ਇੱਥੇ ਪਿੱਛੇ ਨੂੰ ਹਟਣਾ, ਉਹਨੂੰ ਨੱਪ ਕੇ।
ਪ੍ਰੈਸ ਵੀ ਕੱਢ ਲਈ ਆ, ਸਾਰਾ ਕੁਝ ਕਰ ਲਿਆ ਵਾ, ਫੇਰ ਲੱਤ ਫੜਾਤੀ ਆ ਜਾਣ ਲੱਗੇ। ਚੱਲ।
ਪਿੱਛੇ ਨੂੰ ਜਾਣਾ ਹੁੰਦਾ, ਉਹਨੇ ਜਾਣਾ।
ਆ ਜਾਣਾ ਪਿੱਛੇ ਨੂੰ, ਪੈ ਕੇ ਜਾਣਾ।
ਚੱਲ ਕੋਈ ਨਾ, ਭੱਜ ਆ। ਹਾਂਜੀ, ਹਾਂਜੀ।
ਹਾਂ, ਨਹੀਂ ਤਾਂ ਉੱਥੇ ਤੈਨੂੰ ਲੱਗ ਕੇ ਪੈਣਾ ਸੀ ਨਾ।
ਲਓ ਵੀ ਮੁੰਡਾ ਵੀ ਏਦਾਂ, ਏਦਾਂ, ਏਦਾਂ ਪਿੱਛੇ ਨੂੰ, ਪਿੱਛੇ ਨੂੰ। ਚੱਲ ਵੀ ਅਮਰਤ, ਗੱਡੀ ਗਰਮ ਹੋਈ ਅੱਜ। ਤੇਲ ਮਹਿੰਗੇ ਭਾਅ ਦਾ ਪਾਇਆ ਅੱਜ ਭਾਜੀ ਨੇ।
ਓਏ ਕੀ ਹੈ? ਮਿੱਟੀ ਤੇ ਪਾਣੀ।
ਅੱਖ 'ਚ ਪੈ ਗਈ ਮਿੱਟੀ।
ਓ ਅੱਠ ਇੱਧਰ ਆ ਜਾ।
ਚੱਲ, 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 ਚੱਲ।
ਡੰਡ ਸੁੱਟਿਆ ਆਇਆ ਨਹੀਂ।
ਚੱਲ, ਚੱਲ, ਚੱਲ।
ਤੇਰਾ ਮੈਂ ਦੁਬਾਰਾ ਕਰ ਦਿੰਨਾ।
ਚੱਲ, ਚੱਲ, ਚੱਲ। ਦੁਬਾਰਾ ਕਰ ਦਿੰਨੇ ਗਰਮ ਸਰੀਰ। ਲਓ ਜੀ ਹਿੰਦਪਾਲ।
ਬਿੱਲੇ ਚੱਲ ਕੇ ਬਣਾਓ ਜਲਦੀ। ਇੱਥੇ ਦੋ ਤੋਂ ਲੱਗ ਜਾ ਜਾਂ ਭਰ ਦੇ ਪੱਟ ਤੇਰੇ ਕਿੱਥੇ ਫਾਸਟ ਅਟੈਕ ਮਾਰਿਆ ਔਰ ਥੋੜਾ ਆ ਜਾਣਾ ਪਿੱਛੇ ਇੰਨਾ। ਜਾ ਆਪਦਾ ਇੱਧਰ ਦੀ।
ਰਹਿਣ ਦੀ ਬਸ ਪਾ ਏਦਾਂ ਤਕੜਾ ਹੋ ਗਏ।
ਇੱਥੇ ਤੇਰੇ ਹੱਥ ਲੱਗ ਗਿਆ, ਉਹ ਪਿੱਛੇ ਕਿੰਨਾ ਟਾਈਮ ਤੱਕ ਆਊਗਾ?
ਚੱਲ ਵੀ ਜੋਤਿਆ, ਜੇ ਅੱਜ ਨਾ ਕਬੱਡੀ ਮੁੜੀ ਤੇਰੇ ਵੇਖੀਂ ਕਿੱਦਾਂ ਵੱਜਦੀਆਂ।
ਇੰਨਾ ਭਰ ਕੇ ਅਟੈਕ।
ਇਹਦੀ ਵੀ ਭਾਜੀ ਮਾੜੀ ਕਰਾਈਂ ਅੱਜ ਡੋਜ ਸਹੀ। 3-4 ਮਹੀਨੇ ਹੋ ਗਏ ਆ ਤੈਨੂੰ ਆਉਂਦੇ ਨੂੰ। 6 ਮਹੀਨਿਆਂ 'ਚ ਇੱਕੋ ਡੋਜ ਨਹੀਂ ਸਹੀ ਹੋਈ।
ਦੋਏ ਮਾਰ ਵੀ ਲੈਂਦਾ ਜਾਣ ਕੇ, ਸਾਲਾ ਡਰਦਾ ਰਹਿੰਦਾ ਵੱਡਿਆਂ ਤੋਂ। ਬਿੱਲਿਆ ਦੇਖ ਕੇ ਨਿਗਾ ਲੈ। ਕੰਮ ਵਧੀਆ। ਛੱਡ ਦੇ, ਉਰੇ ਆ ਬਿੱਲੇ।
ਪਰ ਬਿੱਲਿਆ ਪਹਿਲਾਂ ਹੀ ਗਿਆ ਹੈਗਾ।
ਚੱਲ ਉਹਨੂੰ ਪਹਿਲਾਂ ਦੇਖੀ ਐ ਤਾਂ ਕਰੀ ਜਾਂਦਾ, ਉਹਨੂੰ ਬਚਾਉਣੀਆਂ ਹੀ ਨਹੀਂ ਆਈਆਂ। ਬਾਂਦਰ ਆ ਉਹ ਇੱਥੋਂ ਹਟ, ਇੱਥੋਂ ਦੌੜਦਾ ਐ ਨੂੰ ਮੁੜ ਗਿਆ। ਵਿੱਚ ਸਿੱਧਾ ਰਹਿ ਕੇ ਬਚਾਉਣੀਆਂ ਕਿ ਏਦਾਂ ਮੁੜ ਕੇ?
ਏਦਾਂ ਦਾ ਫੜਾ।
ਫਿਰ ਉਹ ਤੂੰ ਐਡੀ ਦੂਰੋਂ ਫੜ ਲਿਆ, ਤੈਨੂੰ ਨੀ ਪਤਾ ਲੱਗਦਾ ਮੈਂ ਮਾੜਾ ਜਿਹਾ ਅਟੈਕ ਫਾਸਟ ਲਵਾ ਲਾਂ, ਪਿੱਛੇ ਹਟ ਜਾਵਾਂ। ਉੱਥੇ ਤੂੰ ਐ ਕਰੀ ਜਾਣ ਡਿਆ, ਪਹਿਲਾਂ ਤੇਰਾ ਪਤਾ ਲੱਗ ਜਾਂਦਾ ਲੱਗਣ ਕਿ ਆਹ ਘੇਰੀ ਖੜਾ ਤੂੰ ਇੱਥੇ ਦੇਖੀਂ, ਲੱਤਾਂ ਲੱਤਾਂ, ਤੂੰ ਇੱਥੇ ਖੜਾ ਰਹਿ, ਦੇਖ ਸਹੀ, ਜਦੋਂ ਤੇਰੇ ਭਰ ਕੇ ਵੀ ਜਾ ਨਾ, ਚੱਲ ਜਾ ਉਹਦੇ ਵੱਲ। ਆ ਤੇ ਉਹ ਇੱਧਰ ਆ, ਤੇਰੇ ਬਾਂਦਰ ਆਏ ਲੱਗ ਬਿੱਲਿਆ। ਆ ਦੇ। ਤੂੰ ਇੱਥੋਂ ਦਾ ਦੇਖੀਂ, ਦੇਖੀਂ। ਲੈ। ਆਹ ਚੀਜ਼ ਤੂੰ ਬਚਾ ਲੂਗਾ? ਇਹਨੂੰ ਮੈਂ ਹੁਣ ਦੱਸਦਾ, ਦੇਖੀਂ ਦੁਬਾਰਾ ਆਪਾਂ ਤੁਹਾਡੀ ਪਾ।
ਚੱਲ।
ہاں جی۔
چل، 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 شاباش۔
اوہنے ایہنوں پٹھی۔
چل، چل۔
اوئے خیال نال قینچی نہ ماریں پچھے اوہناں سائیڈاں توں۔ چھڈ دے نکے نوں۔
جوتا، جوتا۔
سن لیا اوئے۔ چل، چل، لگو، لگو، لگو۔
شاباش، شاباش، شاباش۔ Very good, very good. کہندے سہج پا رہیا کبڈی۔ چل سہج سیاں، نپ دے کم نوں۔ شاباش، شاباش۔ ایہہ کہندے چھوٹا گگی آ، چھوٹا گگی کھیراں والی آ، چھوٹا گگی۔ چل چھوٹے گگی، ٹچ وی لاؤنا۔ کھچ کھچ لت، زور تیرے تے زیادہ وا بگلے نوں۔ چل، بلے بلے کراتی اے جوتیا۔ چل گجنی، پھڑ فیر ایہنوں۔ چل، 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 نپ دے۔ او ویری گڈ۔ بھج گیا، بھج گیا، ਭੱਜ ਗਿਆ، ਭੱਜ ਗਿਆ سدھا ای۔
آہ لتاں لگنا، تسیں ایتھوں ایدھر نوں گھمدے آ ایہنوں۔
او چک۔ Very good.
تسیں تاں ہٹدے ای نہیں۔
توں یار۔
چل، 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 چل۔ کوٹی لا دے جپھا کوئی یار توں وی، میں تیرا جپھا ویکھنا وا۔ ویکھو کوٹی پوری تیاری چ آ۔ فیلنگ پوری ایہدی جگو حاکم والی آ۔ شاباش۔ کہندے آ وا بھمبیری، ایہہ بھمبیری نہیں رکدی کسے کول۔ چل چل کوٹی، ویکھدے بھمبیری ਤੇ کوٹی دا مقابلہ۔ اوئے اوئے، اوہ بھج گیا، او بلے تیرے۔ چل جوتا آ گیا، جوتا۔ شاباش، شاباش۔ کیہدے نال پیندا اے پیچا، کیہدے نال ہونا مقابلہ، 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 مقابلہ۔ فیر کہندے اوہی گبھرو، فیر اوہی گبھرو، فیر اوہی گبھرو۔ او ویری گڈ جوتیا۔ ہاں، کیہڑی قینچی سی؟ پٹھی ایتھوں تھوڑی پینی سی۔ کوٹی ہونی برہمی اینی پی لیندے بھا جی، دماغ ای واش کر لیندے آ۔
بھج دور ہو کے۔ جداں دسیا ہن لاگے لگیا، جتیاں پینیاں تیرے فیر۔
اگے میں جوتے نوں وی لایا۔
ہن جان کے پھڑن دے۔
چھوٹا گگی کھیراں والیا تھل تھل کردا گبھرو آ گیا اے۔ چار جاپھیاں وچالے کرن بگلا منگل کنیاں دے لگے ہوئے نیں ایہدے ویری۔ منگل آ گیا یو, منگل ਆ ਗਿਆ ਯੂ। ਲੱਤਾਂ ਨਹੀਂ ਬਚਾ ਰਿਹਾ ਗੱਭਰੂ। सहज ने अच्छी कबड्डी डाली है अभी।
ਸਹਿਜ ਚੱਲ, ਇੰਨਾ ਟਾਈਮ ਬਾਬੇ ਯਾਰ। ਇਹਨੇ ਤੇਰੀਆਂ ਲੱਤਾਂ ਫੜਨੇ, ਬੁਗਲੇ ਤੇ ਮਾਰ, ਭੱਜ ਕੇ ਟੱਚ ਮਾਰ, ਮੰਗਲ ਤੇ ਜਾਂ ਬੁਗਲੇ ਤੇ ਭੱਜ ਕੇ ਮਾਰ। ਐਦਾਂ ਨਹੀਂ, ਐਡਾ ਤੇਰਾ ਸਰੀਰ ਆ, ਵੱਜ ਵਿੱਚ ਕਿਸੇ ਦੇ। ਤੁਰਿਆ ਜਾ, ਤੁਰਿਆ ਜਾ, ਤੁਰਿਆ ਜਾ।
ਇੱਥੇ ਦੋਵੇਂ ਲੈ।
ਲੋ ਕੋਚ ਸਾਹਿਬ ਪੂਰੀ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਆ।
ਚੱਲ ਪਿੱਛੇ ਨੂੰ, ਪਿੱਛੇ ਨੂੰ ਤੁਰਿਆ ਜਾ ਬੈਕ। ਹਾਂ, ਮੋਢਿਆਂ ਨੂੰ ਨੱਪ ਕੇ ਧੌਣ ਨੱਪਦੀ ਨਾਲ ਹੀ ਪਿੱਛੇ ਨੂੰ ਤੁਰਨਾ। ਹਾਂ, ਏਦਾਂ ਪਿੱਛੇ ਨੂੰ।
ਹਾਂ।
ਠੀਕ ਆ, ਬਹੁਤ ਏਦਾਂ ਕੋਟੀ ਜਦੋਂ ਫੜ ਲਿਆ ਗਾਂਹ ਨੂੰ ਤੁਰਿਆ ਜਾਣਾ ਗੋਡੇ ਲਾ ਕੇ। ਬਹੁਤ ਵਧੀਆ। ਚੱਲ
ਜੱਫਾ ਤੇ ਬਹੁਤ ਵਧੀਆ, ਦਾਅ ਬਹੁਤ ਵਧੀਆ ਮਾਰਿਆ ਸੀ।
ਅੱਜ ਦੱਸਿਆ ਜਾਣ ਕੇ ਲੱਗਦਾ ਹੀ ਨਹੀਂਗਾ, ਢੀਠ ਜਿਹਾ।
ਆਹ ਲੱਗਿਆ ਕਰ ਖਾਂ ਏਦਾਂ, ਡਰਦਾ ਕਾਹਤੋਂ ਆ?
ਅੱਜ ਗਾਂਹ ਉਹ ਇੱਥੇ ਜੋ ਗਜਨੀ ਕਿੱਥੇ ਫਿਰਦਾ। ਬਹੁਤ ਵਧੀਆ ਓਏ।
ਸ਼ਾਬਾਸ਼। ਉਹ ਵੀ ਮੁੰਡੇ ਦੀ ਪੈ ਗਈ ਕਬੱਡੀ ਲੋਹੀਆਂ ਵਾਲੇ ਦੀ ਤੇ ਚੋਬਰ ਪਾ ਰਿਹਾ ਕਬੱਡੀ। ਤੁਹਾਨੂੰ ਇੱਕ ਹੋਰ ਜ਼ੋਰ ਦਿਖਾਵਾਂਗੇ ਅੱਜ। ਸਹੀ ਹੈ ਜੀ। ਲਓ ਜੀ, ਗੱਭਰੂ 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 ਗਵਾ ਗੱਭਰੂਆ, ਸ਼ਾਬਾਸ਼। ਘੇਰੀ ਆਪਣੇ ਆ ਗਈ ਲਾਗੇ ਗੱਭਰੂਓ।
ਬੱਲੇ।
ਓ ਵੈਰੀ ਗੁੱਡ। ਬਸ ਬਸ, ਖਿੱਚ ਪੱਟ, ਖਿੱਚ ਆਪਦੇ ਵੱਲ ਨੂੰ ਪੱਟ। Very good. ਚੱਲ ਬੋਂਗੋ ਆ ਜਾ। ਆਹ ਵੇ ਦੂਰੋਂ ਹੱਥ ਮਾਰਦਾ ਈ ਊ।
ਛੇ ਜਾਫੀ ਆ ਹੁੰਦੇ, ਕੀ ਗੱਲ ਆ?
ਇੱਥੇ ਹੀ ਲੈ ਕੇ ਆ ਹੀ ਆਡੇ ਸਾਡੇ ਕੋਚ ਸਾਹਿਬ ਲੱਗੇ ਹੋਏ ਅੱਜ। ਕਿਉਂ ਇਹ ਨਾ ਜਾਣਿਓ ਕੱਲੀ ਸਾਨੂੰ ਮਿਹਨਤ ਲਵਾਉਂਦੇ ਆ। ਲੈ ਵੀ ਕਿਉਂ ਉਹ ਦੱਲੂ ਝੂਟਾ ਦਿੱਤਾ ਉਹਨੂੰ ਉੱਥੇ ਜਾ ਕੇ। ਕੋਚ ਸਾਹਿਬ ਆਉਂਦੇ ਆ ਭੱਜਿਆ, ਚੈਲੰਜ ਹੋ ਗਿਆ ਵਾ। 50 ਗੇੜਿਆਂ ਦੇ 20 ਕਿੱਲੋ ਬਦਾਮ ਆ।
ਨਾ ਭਰਾਵਾ, ਬਦਾਮ ਇਹਨਾਂ ਨੂੰ ਦੇ ਦੇ, ਸਾਗਰ ਨੂੰ ਦੇ ਦੇ,
ਆਹ ਵੇਖ ਲਓ ਕੋਚ ਸਾਹਿਬ ਅੱਜ ਉੱਡੇ ਜਾਂਦੇ ਆ। ਕੋਚ ਸਾਹਿਬ 50 ਗੇੜਿਆਂ ਦੇ 20 ਕਿੱਲੋ ਬਦਾਮ ਆ।
ਸਾਗਰ ਨੂੰ ਦੇ ਦੇਣੇ ਆਪਾਂ।
ਆਹ ਦੇਖੋ ਜੀ ਕੋਚ ਸਾਹਿਬ ਜਾਂਦੇ ਅੱਜ। ਲਓ ਜੀ ਕੋਚ ਸਾਹਿਬ ਕਹਿੰਦੇ ਮੈਂ ਐਕਸਰਸਾਈਜ਼ ਕਰਾਉਣਾ, ਮੈਂ ਥੋੜੀ ਆਪਾਂ ਵੀ ਲਾ ਲਿਆ ਕਰੀਏ, ਲਾਹਾ ਲੈਣਾ ਚਾਹੀਦਾ। ਦੇਖ ਸਕਦੇ ਆ ਤੁਸੀਂ ਰੌਣਕਾਂ ਚੈੱਕ ਕਰੋ ਬਾਕੀ ਗਰਾਊਂਡ ਦੀਆਂ ਬਾਬੇ ਦੀ ਕਿਰਪਾ ਨਾਲ। ਲਓ ਜੀ ਕੋਚ ਸਾਹਿਬ ਦਾ ਹੁਣ ਕਿੰਨਵਾਂ ਗੇੜਾ ਹੋ ਗਿਆ ਭਾਜੀ? ਦੋ ਗੇੜੇ ਰਹਿ ਗਏ ਆ। 50 ਕਿੱਲੋ, 50 ਗੇੜਿਆਂ ਦੇ ਸੱਚ 50 ਕਿੱਲੋ। ਲਓ ਜੀ ਕੋਚ ਸਾਹਿਬ 20 ਕਿੱਲੋ ਬਦਾਮਾਂ ਦੇ ਲਾਗੇ ਪਹੁੰਚਦੇ ਹੋਏ। ਮਗਰ ਤੁਸੀਂ ਦੇਖ ਸਕਦੇ ਕੋਈ ਨਹੀਂ ਨਜ਼ਰ ਆ ਰਿਹਾ, ਵੇਖ ਲਓ। ਇਹਦੇ ਦੁਆਲੇ ਹੋ ਮਾੜਾ ਜਿਹਾ, ਇਹਨੂੰ ਦੱਸ ਕਿੱਦਾਂ। ਚੱਲ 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 ਚੱਲ, ਉਹ ਵੀ ਦੱਸਦਾ ਤੈਨੂੰ। ਚੱਲ ਦੱਸ ਸਾਗਰ ਇਹਨੂੰ। ਚੱਲ ਚੱਲ ਚੱਲ,
ਲੱਤਾਂ ਪਿੱਛੇ ਕਰ।
ਹਾਂ।
ਚੱਲ ਚੜ੍ਹ ਮੰਗਲ ਤੇ, ਚੱਲ ਮੰਗਲ ਵੱਲ ਚੱਲ ਭੱਜ ਕੇ।
ਚੱਲ ਚੱਲ, ਭੱਜ ਕੇ ਜਾ ਜਿੱਦਾਂ ਦੱਸਦਾ ਉਹ, ਭੱਜ ਕੇ।
ਹਾਂ, ਇੱਧਰ ਵੇਖ ਹੁਣ। ਚੱਲ ਚੱਲ, ਕਿਸੇ ਵੱਲ ਇੱਕ ਵੱਲ ਭੱਜ ਕੇ ਜਾਈਦਾ ਹੁੰਦਾ ਬਸ। ਹਾਂ ਹਾਂ ਹਾਂ, ਇੱਧਰ ਚੱਲ ਹੁਣ।
ਚੱਲ ਚੱਲ, ਇੱਧਰ ਨੂੰ ਜਾ।
ਚੱਲ ਚੱਲ ਚੱਲ।
ਪੂਰਾ ਜਾ, ਪੂਰਾ ਜਾ, ਪੂਰਾ ਜਾ, ਨੱਪ ਕੰਨੀ।
ਚੱਲ ਚੱਲ ਚੱਲ।
ਚੱਲ ਚੱਲ ਚੱਲ।
ਗਿਆਨੀ ਪਿਆ ਨੀ।
ਚੱਲ ਚੱਲ।
ਚੱਲ ਚੱਲ, ਇੱਕ ਵਾਰੀ ਗਈ ਟੁੱਟ ਗਈ, ਚੱਲ ਮੰਗਲ ਵੱਲ।
ਹੁਣ ਨਾ ਤੋੜੀ।
ਦੱਸ ਦੇ ਇੱਕ ਮਿੰਟ।
ਇੱਧਰ ਲਾ ਦੇ ਹੱਥ।
ਗਿਆਨੀ ਜੱਗੂ।
ਚੱਲ ਚੱਲ ਚੱਲ।
ਭੱਜ ਭੱਜ, ਛਡਾ ਗਿੱਟਾ, ਪੰਪ ਮਾਰ, ਪੰਪ ਮਾਰੀ ਜਾ, ਮਾਰੀ ਜਾ, ਪੰਪ ਮਾਰੀ ਜਾ, ਮਾਰ ਮਾਰ ਪੰਪ, ਪੰਪ ਮਾਰ, ਭੱਜ ਗਿਆ, ਸ਼ਾਬਾਸ਼, ਵੈਰੀ ਗੁੱਡ। ਮੁੜ ਲੋ ਵੀ ਸਾਗਰ ਦੀ ਪੈ ਗਈ ਆ ਕਬੱਡੀ। ਪਿੱਛੇ ਜਿਹੇ ਗਾਣਾ ਬਹੁਤ ਮਸ਼ਹੂਰ ਹੈ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਪਰ ਇਹ ਸਾਡਾ ਰੇਡਰ ਘੈਂਟ ਆ, ਝੋਟਾ ਰੇਡਰ ਆ। ਝੋਟੇ ਨੂੰ ਝੋਟਾ ਲੱਗ ਗਿਆ ਵਾ। ਆ ਵੇ ਹੰਦਿਆਂ ਦੇ ਸਰਦਾਰ ਤੋਂ ਫੜਿਆ ਨਹੀਂ ਗਿਆ ਐਤਕੀ। ਲੋ ਵੀ ਹੰਦਿਆਂ ਦੀ ਸਰਦਾਰਨੀ ਵੀ ਆ ਗਈ ਆ, ਹੰਦਿਆਂ ਦੀ ਸਰਦਾਰਨੀ ਆ ਗਈ ਆ। ਆ ਭਾਜੀ ਆ ਗਿਆ ਤੇਰੇ ਵੱਲ, ਤੈਨੂੰ ਕਿੱਦਾਂ ਦੱਸਿਆ ਅੱਗੇ ਕਬੱਡੀ ਕਿੱਦਾਂ ਪਾਉਂਦੇ ਮੁੰਡੇ। ਚੱਲ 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 ਚੱਲ, ਮਾਰ ਟੱਚ, ਲੱਤਾਂ ਬਚਾ ਕੇ।
ਲਾ ਲਾ, ਹਾਂ, ਬੈਕ ਤੇ ਰਹਿ ਜਾ।
ਕੈਂਚੀ ਨਹੀਂ ਮਾਰਨੀ ਉਹਨੇ, ਕੈਂਚੀ ਮਾਰਨੀ ਹੁਣ, ਕੈਂਚੀ ਨਹੀਂ ਵੱਜਣ ਦੇਣੀ, ਲੱਤਾਂ ਖੋਲ। ਚੱਲ ਪੰਪ ਮਾਰ, ਭੱਜ ਗਿਆ।
ਕੀ ਹੋਇਆ, ਕੀ ਹੋਇਆ? ਖੱਲੀ ਪੈ ਗਈ ਉਹਦੇ।
Very good.
ਕੋਈ ਨਹੀਂ, ਕੋਈ ਨਹੀਂ, ਜਾ ਜਾ।
ਚੱਲ ਜਾ ਤੂੰ ਜਾ।
ਉਹ ਨਹੀਂ ਰੋਂਦਾ।
ਚੱਲ ਵੀ।
ਭਾਈ ਬੰਦਾ ਭਜਾ ਤਾ ਸੀ।
ਵੜਿਆ ਲਿਬੜਿਆ ਫਿਰਦਾ ਏਦਾਂ ਕਹੀਏ ਵੇ।
ਹੈਪੀ ਨੇ ਉਹਦੇ ਥੱਪੜ ਮਾਰੇ, ਉਹ ਯਾਰ ਚਲੀ ਗਿਆ ਸੀ। ਮਸਾਂ ਸੱਦਿਆ ਫੇਰ ਦੁਬਾਰਾ।
ਕੌਣ?
ਆ ਰੇਡਰ ਦਾ।
Very good. ਚੱਲ ਵੀ ਸਾਗਰਾ, ਹੰਦਿਆਂ ਦੇ ਸਰਦਾਰ ਤਿਆਰ ਆ ਉਧਰ।
ਤਿਆਰ ਤਿਆਰ, ਸਿੰਗ ਫਸ ਗਏ।
ਚਲੋ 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 ਚਲੋ, ਵੈਰੀ ਗੁੱਡ, ਸ਼ਾਬਾਸ਼।
ਤੇਰੇ ਬਾਈ, ਬਾਈ ਨੂਰ ਦੇ ਐਤਕੀ। ਇੱਥੇ ਰਹਿ, ਇੱਥੇ ਰਹਿ ਬਾਈ, ਛੱਡੀਂ ਨਾ, ਇੱਥੋਂ ਨਹੀਂ ਛੱਡਣੀ। ਹਾਂ ਹਾਂ, ਟੱਕ ਤੇ ਚੜ੍ਹਿਆ। ਹਾਂ।
ਓਕੇ ਭਰਾ ਮੇਰਾ। ਬੜੰਮੀ ਬਣਾਈ ਨਹੀਂ, ਆਇਆ ਨਹੀਂ ਉਹ ਲੈ ਕੇ?
ਮੈਂ ਮਹਿਤਪੁਰ ਜਾਣਾ ਕੰਮ।
ਠੀਕ ਆ, ਠੀਕ ਆ।
ਲਾਉਣ ਦੇ, ਲਾਉਣ ਦੇ ਹੱਥ। ਛੱਡ ਦੇ, ਛੱਡ ਦੇ, ਉਰੇ ਭੇਜ ਦੇ।
ਆ ਜਾ, ਆ ਜਾ, ਅੱਗੇ ਆ ਜਾ ਭਾਈ, ਤੈਨੂੰ।
ਓਏ ਕੁਛ ਨਹੀਂ ਬੱਚਾ, ਉਹ ਛੋਟੀ ਤੋਂ ਡਰਦਾ ਵਾ। ਇੱਧਰ ਆ ਜਾ, ਇੱਧਰ ਆ ਜਾ, ਕੋਈ ਨਹੀਂ।
ਆ ਜਾ, ਆ ਜਾ ਭਾਈ। ਓਏ ਅੱਖ ਨਹੀਂ।
ਸੈੱਟ ਵਾ।
ਚੱਲ ਵੀ ਅਮਰਤ, ਅਮਰਤ। ਯਾਰ ਨਾਲ ਯਾਰ ਦਾ ਪੰਗਾ। ਚੱਲ, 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 ਚੱਲ। ਤੂੰ ਵੀ ਪਾ ਦੇ ਕਬੱਡੀ, ਕੋਈ ਖੜਾ ਉਦੋਂ ਦਾ ਜੀਭਾਂ ਕੱਢੀ ਜਾਂਦਾ ਵਾ ਖੜਾ। ਆਹੋ। ਕੀ ਕਰੀ ਜਾਂਦਾ ਉਦੋਂ ਦਾ ਖੜਾ ਤਮਾਸ਼ੇ?
ਤਮਾਸ਼ੇ ਨਹੀਂ, ਉਹ ਮੁੰਡਾ ਗਿਆ।
ਮਾਸ਼ੇ ਕੀ? ਕਬੱਡੀ ਪਾਈ ਤੂੰ ਕੋਈ ਉਦੋਂ ਦੀ?
ਪਾਈ ਆ।
ਕਿੰਨੀਆਂ ਪਾਈਆਂ?
100।
ਮੋੜੀ ਵੀ ਆ ਕੋਈ?
ਮੋੜੀ ਆ।
ਮੋੜੀ ਕੋਈ ਨਹੀਂ।
ਮੋੜੀ।
ਰੋਇਆ ਕਾਹਤੋਂ ਸੀ?
ਬਦਤਮੀਜ਼ ਜਿਹਾ।
ਰੋਇਆ ਕਾਹਤੋਂ ਸੀ ਪੁੱਛੀਂ। ਹੈਂ? ਰਹਿਣ ਦੇ, ਛੱਡ ਦੇ ਇੱਥੇ।
ਰੋਇਆ ਕਾਹਤੋਂ ਸੀ ਤੂੰ?
ਛੱਡ ਦੇ।
ਕਾਹਤੋਂ ਰੋਇਆ ਸੀ?
ਗੋਡਾ ਮੁੜ ਗਿਆ ਸੀ।
ਕਿੱਥੇ ਮੁੜ ਗਿਆ ਸੀ ਗੋਡਾ?
ਹਾਂ?
ਮੁੜ ਕਿੱਥੇ ਗਿਆ ਸੀ?
ਮੁੜ ਗਿਆ ਸੀ। ਮਰ ਗਿਆ ਸੀ ਗੋਡਾ।
ਚੱਲ ਬਈ ਝੋਟਿਆ ਪਾ ਕਬੱਡੀ, ਬਾਪਾ ਬਹੁਤ ਖੱਪ ਕਰ ਲਈ ਹੁਣ।
ਅੰਦਰ ਪਾਈ ਆ।
ਤੂੰ ਵੀ ਪਾ ਦੇ ਮਗਰੇ, ਕਨੇਡੀ ਚੜ੍ਹ ਜਾ ਰੇਡਰ ਦੀ ਜਾ ਕੇ ਉਹਦੀ। ਉਹ ਹੋ ਜਾਂਦੀ ਏਦਾਂ।
ਤੂੰ ਚੱਕ ਲਈਂ ਉਹਨੂੰ।
ਦੋ ਜਣੇ ਪਾ ਦਿੰਦੇ ਕਬੱਡੀ, ਭਾਈ ਨੂੰ ਪੁੱਛਦਾ, ਉਹਦੇ ਜੇ ਤੂੰ ਲੱਕ ਤੇ ਚੜ੍ਹ ਗਿਆ, ਤੇਰਾ ਨੰਬਰ ਆ।
ਚੜ੍ਹ ਨਹੀਂ ਹੋਣਾ ਬਸ।
ਮੰਗਲ ਦੇ ਘੇੜੇ ਚੜ੍ਹ ਜਾ, ਜਾ।
ਭਾਈ ਚੜ੍ਹ ਨਹੀਂ ਹੋਣਾ।
ਕਿਉਂ?
ਉਹ ਬਹੁਤ ਕਰੇ।
ਮੰਗਲ ਨੇ ਚੜ੍ਹਾਈ ਤੇਰੇ ਕਿਹੜੇ?
ਹਾਏ।
ਚੜ੍ਹ ਜਾਣਾ ਉਹਨੇ।
ਭਾਈ ਕਹਿੰਦਾ ਅੱਜ ਮੈਂ ਕੁਸ਼ਤੀ ਕਰਨੀ ਮੰਗਲ ਨਾਲ।
ਤੈਨੂੰ ਮੈਂ ਕੀ ਕਹਿ
ਅੱਜ ਕਹਿੰਦਾ ਮੰਗਲ ਨਾਲ ਕੁਸ਼ਤੀ ਕਰਨੀ ਮੈਂ ਅੱਜ, ਮੰਗਲ ਨਾਲ, ਮੰਗਲ ਨਾਲ। ਓ ਵੀ ਮੰਗਲਾ ਕਰਾ ਦਾ ਜ਼ੋਰ, ਘਸੀੜ ਮਾੜਾ ਜਿਹਾ ਇਹਨੂੰ। ਤੁਰਦਾ ਕਿੱਦਾਂ ਵਾ? ਸ਼ਾਬਾਸ਼ ਸਹਿਜ, ਸ਼ਾਬਾਸ਼। ਚੱਲ, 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 ਚੱਲ। ਏਦਾਂ ਦਾ ਜ਼ੋਰ ਕਰਾ। ਚੱਲ, ਚੱਲ। ਚੱਲ, ਚੱਲ, ਭੱਜ ਗਿਆ, ਭੱਜ ਗਿਆ। Very good. ਨੂੰ ਮੇਲੇ ਲਈ ਤਿਆਰ ਕੀਤਾ ਜਾ ਰਿਹਾ ਐਕਸ਼ਨ ਵਾਲੀ ਟੀਮ 'ਚ। ਦੱਸ ਕਿੱਦਾਂ ਐਕਸ਼ਨ ਮਾਰਨੇ ਆ। ਘੁਮਾ ਧੌਣ ਦੇ ਉੱਤੋਂ ਦੀ ਹੱਥ। ਇਹ ਆ ਵੇ। ਹੋਰ ਐਕਸ਼ਨ ਕਰ ਕੋਈ ਖਰਾ ਜਿਹਾ।
ਹੋਰ ਕੋਈ ਕਰ।
ਜਿਹੜਾ ਆਪਦਾ ਕਰਦਾ ਨਾ ਉਹ ਕਰ ਦੇ। ਜਿਹੜਾ ਆਪਦਾ ਕਰਦਾ ਨਾ ਮੇਨ।
ਕਿਹੜਾ?
ਐ ਦੁਬਾਰਾ ਕਰ ਉਹ ਬਿੱਲੀ ਵਾਲਾ।
ਆਹ ਵਾਲਾ ਸਿਰਾ ਲੱਗਦਾ।
ਬਿੱਲੀ ਵਾਲਾ। ਸਾਗਰ ਦੱਸੀਂ ਕਿਹੜਾ ਐਕਸ਼ਨ ਸਿਰਾ। ਚੱਲ ਪਹਿਲਾਂ ਕਰ ਦੇ, ਪਹਿਲਾ ਐਕਸ਼ਨ ਕਰ ਜਿਹੜਾ ਤੈਨੂੰ ਮੈਂ ਸਿਖਾਇਆ।
ਆਹ ਵਾਲਾ ਸਿਰਾ ਲੱਗਦਾ।
ਦੂਜਾ ਹੁਣ ਬਿੱਲੀ ਵਾਲਾ ਕਰਕੇ ਵਿਖਾ ਦੇ। ਕਿਹੜਾ ਵਧੀਆ ਸਾਗਰ?
ਐਕਸ਼ਨ ਦੋਵੇਂ ਗੰਦੇ ਭਾਈ।
ਹੈਂ?
ਦੋਵੇਂ ਹੀ ਗੰਦੇ।
ਹੁਣ ਥਾਪੀ ਮਾਰ ਕੇ ਬਹਿ ਜਾ, ਥਾਪੀ ਮਾਰ ਕੇ ਬਹਿ ਜਾ ਤੇ ਫੇਰ ਏਦਾਂ ਕਰ, ਚੌਂਕੜੀ ਮਾਰ ਕੇ ਮਾਰ ਥਾਪੀ, ਚੱਲ। ਨਹੀਂ, ਕੁਛ ਨਹੀਂ ਕਹਿੰਦਾ ਕੋਚ ਭਾਜੀ, ਮੈਂ ਦੱਸ ਦੂੰਗਾ ਭਾਈ ਨੂੰ। ਚੱਲ।
ਉਧਰ ਦੇਖ, ਸੁਖਰਾਜ ਵੀ ਆ।
ਚੱਲ, ਚੱਲ, ਕੋਈ ਨਾ।
ਓਏ, ਬਹਿ ਕੇ ਕਰ ਦੇ ਏਦਾਂ।
ਇੱਕ ਮਿੰਟ ਰੁਕੀਂ। ਚੱਲ, ਥਾਪੀ ਮਾਰ ਕੇ ਬਹਿ ਜਾ। ਕਰ ਦੇ ਆਪਦਾ ਨਾਲ ਹੀ। ਐ ਬੁਗਲੇ ਅੱਗੇ ਹੋ ਕੇ ਜ਼ੋਰ ਕਰਾਉਣਾ ਇਹਦਾ, ਜਿਹਨੇ ਵੀ ਕਰਾਉਣਾ। ਚੱਲ, ਚੱਲ। ਟੱਚ ਮਾਰ ਦੇ ਕਿਸੇ ਤੇ, ਬੁਗਲੇ ਤੇ ਮਾਰ ਦੇ, ਭੱਜ ਕੇ ਮਾਰ ਬੁਗਲੇ ਨੂੰ, ਨੱਪ ਤੇ ਜਾ ਕੇ ਭੱਜ ਕੇ।
ਚੱਲ ਚੱਲ ਚੱਲ। Very good.
ਇੱਕ ਸਾਈਡ ਤੋਂ ਭੱਜ ਤੇਰੇ ਭੱਜ।
ਲਓ ਜੀ, ਹੁਣ ਵੱਖਰੀ ਤਰ੍ਹਾਂ ਬਹਾ ਕੇ ਨਾ ਬੰਦਿਆਂ ਨੂੰ ਤੇ ਸਾਰਿਆਂ ਨੂੰ ਦੱਸਿਆ ਜਾ ਰਿਹਾ, ਇੱਕ ਸਾਈਡ ਤੇ ਸਾਰੇ ਬਹਾ ਲਏ ਗਏ ਆ ਬੱਚੇ।
ਚੀਜ਼ ਮਾਰ, ਆਹ ਦੇਖੋ ਡੋਜ਼। ਆਹ ਡੋਜ਼ ਆ ਓਏ।
ਤੇ ਦੇਖ ਸਕਦੇ ਤੁਸੀਂ ਹੁਣ ਕੱਲੇ ਕੱਲੇ ਨੂੰ ਇੱਕ ਦੂਜੇ ਦੇ ਅੱਗੇ ਕੀਤਾ ਜਾਊਗਾ ਜੀ। ਡੋਜ ਤੇ ਹੋਣਗੇ ਸਾਰੇ ਜੀ ਵਾਰੋ ਵਾਰੀ, ਠੀਕ ਆ ਜੀ।
ਜਦੋਂ ਨਾ ਤੁਹਾਡਾ ਆਹ ਹੱਥ ਮਲ ਗਿਆ, ਉਦੋਂ ਇੱਕ ਸਾਈਡ ਤੋਂ ਖਿੱਚਦੇ ਫੁੱਲ। ਤੁਸੀਂ ਐ ਕਰਨਾ ਪੈਂਦੇ ਪਹਿਲਾਂ ਖਿੱਚਦੇ, ਠੀਕ ਆ? ਚਲੋ ਹਿੰਦੇ ਨੂੰ ਲੈ ਕੇ ਦਿੱਤੇ। ਹੁਣ ਲੱਗਿਆ, ਹੁਣ ਲਾਗੇ ਲੱਗਾ ਛਿੱਤਰ ਫੇਰ ਲੱਗ ਸੇ ਇੱਧਰ।
ਇਹਦੇ ਨਾਲ ਹੀ।
ਹਾਂ, ਤੂੰ ਹੋ ਜੀ ਨਹੀਂ ਫਿਰ ਉਹਦਾ ਵੀ ਕਰਦਾ। ਉਹ ਉੱਠ ਸਾਗਰ, ਉੱਠਣਾ ਤੇ ਉਹ ਨਿੱਕੇ ਕਿੱਥੇ ਆ?
ਚਲੋ।
ਉਹ ਇੱਧਰ।
ਪਿੱਛੇ ਹੋ ਗਏ। ਤੈਨੂੰ ਪਾ ਦੇਣਾ ਭੰਗੜ ਭੂਸੇ ਜੀ। ਇੱਕ ਬੰਨੇ ਭੱਜਦਾ ਹਿੰਦੇ, ਮਾਰ ਧੱਕਾ।
ਆ ਉਰਲੇ ਆ, ਚੱਲ ਕੋਈ ਨਹੀਂ। ਓਏ ਉਰੇ ਆ। ਹੱਥ ਮਿਲਾ ਕੇ ਤੇਰਾ ਮਤਲਬ ਕੀ ਕਹਿੰਦਾ? ਤੈਨੂੰ ਡੋਜ ਤੇ ਕਿਹਾ, ਤੂੰ ਫੇਰ ਸਿੱਧਾ ਭੱਜ। ਚਲੋ ਇਹ ਦੂਜਾ ਕਿਹੜਾ ਸੀਗਾ? ਰੁਕ ਜਾ, ਇੱਧਰ ਤੋਂ ਐਂ ਨਾ ਹੋ ਜਾ। ਇੱਕ ਵਾਰੀ ਅਮਰਤ ਹੋਰ ਆ ਦੇਖ ਲਾ ਫੇਰ ਦੁਬਾਰਾ।
ਚੋਂਦਾ ਸ਼ੇਕਰ ਆ ਵੀ ਟੁੱਟਾ ਪਿਆ ਤੂੰ।
ਉਹ ਤੂੰ ਦੇਖ ਲੈ ਓਏ ਕਿੱਦਾਂ ਮਾਰਦੇ। ਆਹ ਲੱਤ ਏਦਾਂ ਨਹੀਂ ਘੁਮਾਉਣੀ, ਆਹ ਲੱਤ ਤੇ ਇੱਧਰੋਂ ਤੇ ਇੱਧਰੋਂ ਹੀ ਵੱਜਣੀ ਜਿੱਧਰੋਂ ਮੁੜਦਾ। ਆਹ ਦੇਖ, ਹਾਂ ਆਹ ਦੇਖ, ਇੱਥੇ ਹੈ, ਫੇਰ ਮਾਰ ਸਕਦਾ ਸੀ ਓਏ। ਹਾਂਜੀ। ਉਹਨੂੰ ਕਹਿੰਦਾ ਸੀ ਅਮਰਤ, ਇੱਥੇ ਮਾਰ ਸਕਦਾ ਸੀ। ਚੱਲ ਚੱਲ, ਲੱਗ ਲੱਗਾ ਪਤਾ ਓਏ। ਆਹੋ। ਭੱਜ ਤੁਰ, ਭੱਜ। ਹਾਂ ਮਾਰ, ਹਾਂ ਫੇਰ ਲਾ ਕੇ ਕਹਿ, ਚੱਲ ਭੱਜ। ਹਾਂ ਨੀਵੀਂ ਚੱਲ ਪਾਉਣਾ, ਚੱਲ। ਚਲੋ ਤੇਰਾ ਨਾਂ ਕੀ? ਓਏ ਚੱਲ ਦੋਵੇਂ ਜਣੇ ਚਲੋ ਚਲੋ, ਤੂੰ ਘੇਰਨਾ ਇਹਨੂੰ।
ਸੰਗੀ ਕਾਹਤੋਂ ਜਾਨਾ ਵਾ?
ਚੱਲ ਚੱਲ, ਗਾਂਹ ਲੈ ਜਾ ਉਧਰ ਹੀ। ਉਹ ਪੈੜੇ ਆ ਪਰਲੇ। ਚੱਲ ਚੱਲ। ਜੋਤਾ ਨਿੱਕਾ ਕਿੱਥੇ ਆ?
ਹਾਂ ਹਾਂ, ਸਾਹਮਣੇ ਵਾਲੀਆਂ ਓਏ।
ਕਿੱਥੇ ਆ?
ਚਲੋ।
ਪਹਿਲਾਂ ਭੱਜ ਕੇ ਤੂੰ ਹੱਥ ਮਿਲਾਤਾ।
ਗਜਨੀ ਆਇਆ।
ਚਲੋ ਚਲੋ, ਚੱਲ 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 ਚੱਲ।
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 ਭੱਜ। ਹਾਂ, ਇੱਕ ਸਾਈਡ ਤੋਂ ਭੱਜ ਤੇਰਾ। ਹਾਂ ਫੇਰ ਮਾਰ ਚੱਲ। ਹਾਂ ਹਾਂ, ਏਦਾਂ ਆ ਨਿਕਲਿਆ ਫੇਰ। ਆ ਦੇਖ, ਆ ਚੀਜ਼ ਮਾਰਨੀ। ਚੱਲ ਗਜਨੀ ਜੋਤਾ।
ਲਓ ਬਈ।
ਉਹ ਕਿੱਥੇ ਆ ਤੂੰ?
ਸਗੇ ਭਰਾਵਾਂ ਦੀ ਜੋੜੀ।
ਪਰ
ਆ ਵੇਖੀ ਉਰੇ।
ਆਹ ਵੇਖੀਂ ਵੱਜਦੀਆਂ ਹੁਣ ਡੋਜਾਂ।
ਕਮਲੀ ਲੱਗਦਾ ਮੈਨੂੰ।
ਉਹ ਬਹੁਤ ਹੈ, ਦੇਖੀ ਉਹਨੂੰ ਮੈਂ ਅੱਗੇ ਸਵੇਰੇ ਦੋ ਦੋ ਤਿੰਨ।
ਭੱਜ ਭੱਜ ਡੋਜ।
ਹਾਂ।
ਉਹ ਬੱਲੇ, ਉਹ ਵੀ ਹੋ ਰਿਹਾ ਵਾ।
ਚੱਲ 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 ਚੱਲ, ਉਰਲੀ ਸਾਈਡ ਹੈ ਨਹੀਂ ਉਹਦੀ। ਚੱਲ ਜੋ ਚੱਲੋ, ਕਿੱਥੇ ਆ ਉਹ, ਕਿਹੜਾ ਸੀ?
ਚਲੋ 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 ਚਲੋ, ਸ਼ਾਬਾਸ਼।
ਹੈਂ? ਆ ਦੇਖੋ ਰੇਡਰ ਆਪਣਾ। ਹਾਂ ਹਾਂ, ਵਧੀਆ। ਚਲੋ ਤੇਰਾ ਨਾਂ ਕੀ? ਹੈਪੀ ਤੇ ਉਹ ਪਹਿਲੋਂ ਸਾਗਰ। ਚੱਲ ਸਾਗਰ ਨੂੰ ਲੈ ਕੇ ਹਿੰਦਿਆ ਤੂੰ। ਤੂੰ ਆ ਇੱਧਰ, ਤੂੰ ਬੈਠਾ ਰੁਕ ਜਾ ਹਿੰਦੇ।
ਉਹ ਬੰਦਿਆਂ ਦੀ ਸਰਦਾਰਨੀ।
ਤੇਰੇ ਕੋਲ ਵੀ ਚੱਲ ਹੋਊਗਾ। ਤੂੰ ਫਿਰ ਲੱਗਿਆ ਨੀ ਕਿਸੇ ਨਾਲ?
ਭਾਜੀ ਨਾ ਹੋ ਗਿਆ ਵਾ।
ਤੂੰ ਲੱਗੇ ਜੋਤੇ ਇਹਨੂੰ ਲੱਗ ਜੇ।
ਉਹ ਦੋਵੇਂ ਹੋ ਜਾਓ।
ਇਹਨੂੰ ਹੋ ਜੀ।
ਚੱਲ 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 ਭਾਜੀ ਚੱਲ।
ਹਾਂ, ਭੱਜ ਭੱਜ ਤੂੰ। ਹਾਂ ਹਾਂ, ਤੁਹਾਡਾ ਟੱਚ ਨਹੀਂ ਹੋਣਾ। ਸਾਗਰ, ਪਰੇ ਨੂੰ ਲੰਮੀ ਨਹੀਂ ਵੱਜਦੀ ਓਏ। ਚੱਲ ਆ ਉੱਧਰ ਉੱਧਰ ਹੈਪੀ, ਦੂਜਾ ਹੈਪੀ ਤੇ ਉਹ ਅਮਰਤ।
ਆ ਜਾ ਆ ਜਾ ਆ ਜਾ, ਅੱਜ ਨਹੀਂ।
ਇਹ ਸਾਲਿਆ ਲਾ ਕੇ ਬੈਠਾ।
ਚੱਲ ਚੱਲ।
ਓਏ, ਮਤਲਬ ਤੇਰਾ ਡੋਜ਼ ਇਹ ਆ, ਤੇਰੇ ਕੋਲ ਲੱਗ ਗਏ ਨਾ ਲੱਗ।
ਪਰੇ ਨੂੰ ਨਹੀਂ ਭਾਈ ਭਾਈ।
ਮਾੜਾ ਕਰਨ ਤੇ ਸਹੀ, ਟਰਾਈ ਥੋੜਾ ਕਰ ਲਾ ਨਾ, ਪਤਾ ਲੱਗੇ ਤੈਨੂੰ ਵੀ ਉੱਥੇ ਵੀ ਇਹ ਰੱਖੂਗਾ। ਇੱਥੇ ਕਿਹੜਾ ਆਪਾਂ ਭੱਜਦਾ ਨਹੀਂ ਓਏ। ਹਾਂ, ਡੋਜ਼ ਮਾਰ, ਉੱਧਰ ਨੂੰ ਨਿਕਲ।
ਬੰਨਿਆ ਨੀਗਾ ਭਾਈ।
ਹਾਂ, ਇੱਧਰ ਓਏ, ਹਜੇ ਤੂੰ ਉੱਧਰ ਨਹੀਂ ਕਾਹਤੋਂ ਸਾਈਡ ਤੇ, ਉੱਧਰ ਨੂੰ ਵੀ ਨਿਕਲਿਆ ਕਰ ਇੱਕ ਵਾਰੀ। ਹਾਂ, ਆ ਨਾ ਪਕਾ ਲਿਓ ਇੱਕ ਸਾਈਡ, ਦੂਜੀ ਸਾਈਡ ਵੀ ਪਕਾ ਉਹਦੀ। ਚੱਲ
ਬੈਠੀ ਕਿ ਨਹੀਂ ਆਡੀਅੰਸ ਅੱਜ ਭਾਈ ਕਿ ਨਹੀਂ? ਭਾਜੀ ਕਿੱਦਾਂ? ਭਾਜੀ।
ਤੈਨੂੰ ਵੀ ਫਾਇਦਾ ਵਾ ਇਹਦੇ ਡੋਜ਼ ਝੱਲਣ ਦੀ, ਆਜੋ ਜਾਫੀ ਨੂੰ। ਹਾਂ ਹਾਂ ਹਾਂ, ਦੇਖਦਾ ਫਿਰਦਾ, ਲੰਮਾ ਭੱਜ, ਮੇਰੇ ਵੱਲ ਆ ਜਾ। ਉਹ ਬਾਂਦਰ ਆ ਰਿਹਾ ਓਏ, ਛੱਡ ਦੇ ਛੱਡ ਦੇ। ਚਲੋ, ਕਿਹੜਾ ਸੀ? ਜੋਤੇ ਚੱਲ ਚੱਲ, ਜੋਤੇ ਨੂੰ ਘੇਰੂ ਹੈ ਕਿਹੜਾ ਸਿੰਦੇ, ਚੱਲ।
ਜੋਤੇ ਨੂੰ
ਸਤਿ ਸ਼੍ਰੀ ਅਕਾਲ ਜੀ ਮੈਂਬਰ ਸਾਹਿਬ।
ਜੋਤੇ ਨੂੰ ਘੇਰੂ ਹਿੰਦਾ।
ਵਧਾਈਆਂ ਦਿੱਤੀਆਂ ਮੁੰਡਿਓ।
ਪਤਾ ਹੀ ਨਹੀਂ ਭਾਜੀ, ਮੈਂਬਰ ਬਣਿਆ ਆਪਣਾ।
ਮੈਂਬਰ ਤੋਂ ਲੈਣੀ ਪਾਰਟੀ।
ਅਜੇ ਤਾਂ 5 ਤੋਂ ਬਾਅਦ, 7 ਤੋਂ ਬਾਅਦ ਹੀ ਲੱਗਾ।
ਮੈਂਬਰ ਸਾਹਿਬ, ਮੈਂਬਰ ਸਾਹਿਬ, ਭਾਜੀ ਮੈਂਬਰ ਬਣ ਗਿਆ, ਵੇਖ ਲੈ। ਤਾੜੀਆਂ ਵੇਖ ਲੈ ਕਿੱਦਾਂ ਵੱਜਣ ਡੀਆਂ। ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ ਗੀਆਂ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ ਗੀਆਂ।
ਹੁਣ ਪਾਰਟੀ ਹੋ ਗਈ ਨਾ ਉਸਤਾਦ ਸਾਹਿਬ।
ਕਰਦੇ ਕਰਦੇ, ਠੀਕ ਆ।
ਹੈਂ? ਆ ਬੋਂਗ ਕਹਿੰਦਾ ਕੱਲ ਨੂੰ ਬੈਜ ਦੇ।
ਹੈਂ?
ਬੈਜ ਦੇ ਕੱਲ ਨੂੰ।
ਨਹੀਂ, ਉਹ 7 ਨੂੰ ਬੈਠਾਂਗੇ ਨਾ, 7।
ਉਹ 7 ਨੂੰ ਜਿਹਦਾ ਪੱਕੀ ਮੋਹਰ ਲੱਗ ਗਈ।
7 ਨੂੰ ਹੋ ਲਾਂਦੇ ਨਾ।
ਲੋ ਵੀ, ਮੰਗਲ ਤੇ ਸਹਿਜ ਦੀ ਡੋਜ ਚੱਲਣ ਲੱਗੀ ਹੁਣ।
ਚੱਲ ਭੱਜ।
ਚੱਲ ਚੱਲ ਸਹਿਜ।
ਭੱਜ ਤੂੰ ਰੁਕ, ਭੱਜ ਚੱਲ। ਹਾਂ।
ਬਣੀ ਨਹੀਂ ਗੱਲ ਹਜੇ। ਦੁਬਾਰਾ। ਭਾਜੀ, ਆ ਦੱਸਿਓ ਮਾੜਾ ਜਿਹਾ।
ਇੱਧਰ ਆਉਣਾ ਜਿੱਧਰ ਅਮਨ ਭਾਈ ਖੜਾ, ਚੱਲ।
ਚੱਲ ਚੱਲ, ਭੱਜ ਜਾ, ਭੱਜ ਜਾ। ਜਲਦੀ ਮੋਟਿਆ, ਜਲਦੀ। ਚੱਲ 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 ਚੱਲ, ਐਡੀ ਦੂਰ ਚੱਲ ਗਏ ਆ। ਫੇਰ ਇਹਨੂੰ ਪਤਾ ਨਹੀਂ ਲੱਗਣ ਦੇ, ਕਹਿੰਦਾ ਜਿੱਧਰ ਨੂੰ ਮਰਜ਼ੀ।
ਡੋਜ ਮਾਰ ਇੱਥੇ ਰੁਕ। ਆ ਕੈਂਚ ਆ ਗਿਆ ਵਾ। ਘੇਰੀਆਂ ਕਿਹੜੀਆਂ ਵਾ?
ਉਹਨੇ ਕਿਹਾ ਜਿੱਧਰ ਦੀ ਮਰਜ਼ੀ।
ਨਹੀਂ ਨਹੀਂ, ਉਹ ਵਾ ਘੇਰੀਆਂ।
ਓਏ ਨਹੀਂ ਬਣੇ।
ਚੱਲ ਚੱਲ ਜੋਤਿਆ। ਭੱਜਿਆ ਭੱਜਿਆ ਭੱਜਿਆ।
ਹਾਂ ਹਾਂ, ਦੂਰ ਆ ਕੇ। ਹਾਂ ਹਾਂ, ਫਿਰ ਚੱਲ, ਕੋਈ ਨਹੀਂ ਕੋਈ ਨਹੀਂ, ਬਹੁਤ ਸੋਹਣਾ ਈ।
ਵੇਖੀ ਹੁਣ ਡੋਜ ਦੇਖੋ ਜੀ, ਉਹ ਵੀ ਲੈ ਐ ਐ ਐ।
ਹਾਂ, ਮੰਗਲ ਕੀ ਸੀਗਾ ਪਹਿਲਾਂ ਇਹਦਾ?